ਪੋਸਟਰ ਤੇ ਕੈਮਰੇ ਅਸੀਂ ਯੁੱਧ ਨਸ਼ਾ ਵਿਰੁੱਧ ਜੋ ਮੁਹਿੰਮ ਚ ਪੰਜਾਬ ਸਰਕਾਰ ਨੇ ਚਲਾਈ ਆ, ਉਹਦੇ ਤਹਿਤ ਅਸੀਂ ਵੀ ਆਪਦਾ ਉਪਰਾਲਾ ਕੀਤਾ ਵੀ ਇਸ ਗਲੀ ਦੇ ਵਿੱਚ ਨਾ ਤਾਂ ਕੋਈ ਨਸ਼ੇ ਵਾਲਾ ਤੇ ਨਾ ਕੋਈ ਨਸ਼ਾ ਲੈਣ ਵਾਲਾ, ਠੀਕ ਆ, ਨਾ ਆਵੇ ਤੇ ਨਾ ਹੀ ਅਸੀਂ ਵੜਨ ਦੇਣਾ ਕਿਸੇ ਨੂੰ, ਠੀਕ ਹੈ। ਜੋ ਪਹਿਲਾਂ ਕੁਝ ਵੀ ਹੋ ਗਿਆ ਉਹਨੂੰ ਸਮਾਪਤ ਕਰਤਾ ਤੇ ਬਹੁਤ ਵਧੀਆ ਹੋ ਗਿਆ ਸਾਰਾ, ਸਾਡੀ ਗਲੀ ਸੇਫ ਆ ਹੁਣ। ਪਹਿਲਾਂ ਅਸੀਂ ਇੱਧਰ ਬਹੁਤ ਔਖੇ ਸੀ ਕਿਉਂਕਿ ਇਹ ਮਲੋਟ ਰੋਡ ਓਨਾ ਚੱਲਦਾ ਨਹੀਂ ਸੀ ਜਿੰਨਾ ਸਾਡੀ ਗਲੀ ਚੱਲਦੀ ਸੀ, ਵੀ ਉਹਨਾਂ ਮੋਟਰਸਾਈਕਲਾਂ ਦੀ ਜਾਂ ਕੋਈ ਵੀ ਗੱਡੀਆਂ ਦੀ ਕੋਈ ਗਿਣਤੀ ਨਹੀਂ ਹੁੰਦੀ ਸੀ ਵੀ ਅਸੀਂ ਕੀ ਕਰੀਏ ਇਹਨਾਂ ਨੂੰ। ਅਸੀਂ ਆਪ ਵੀ ਬਾਹਰ ਖੜਨਾ ਬਹੁਤ ਮੁਸ਼ਕਲ ਹੋ ਜਾਂਦਾ ਸੀ।
ਕਿਸ ਤਰ੍ਹਾਂ ਦੇਖਦੇ ਹੋ ਜੋ ਪੰਜਾਬ ਸਰਕਾਰ ਦੀ ਮੁਹਿੰਮ ਹੈ ਤੇ ਮੁਕਤਸਰ ਪੁਲਿਸ ਦਾ ਕਿਸ ਤਰ੍ਹਾਂ ਸਹਿਯੋਗ ਰਹਿੰਦਾ ਹੈ?
ਪੰਜਾਬ ਸਰਕਾਰ ਪੰਜਾਬ ਸਰਕਾਰ ਦਾ ਧੰਨਵਾਦ ਆ, ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇਹ ਮੁਹਿੰਮ ਚਲਾਈ। ਅਸੀਂ ਤਾਂ ਨੇ ਵੀ ਸਾਰੇ ਪੰਜਾਬ ਦੇ ਵਿੱਚੋਂ ਇਹ ਜਿਹੜਾ ਨਸ਼ਾ, ਇਹ ਪ- ਚੀਮਾ ਦਰਿਆ ਵਗਦਾ ਜਿਹੜਾ, ਇਹ ਨਸ਼ਾ ਖਤਮ ਹੋਣਾ ਚਾਹੀਦਾ। ਕਈ ਆ ਮਾਵਾਂ ਦੇ ਪੁੱਤ ਮਰੀ ਜਾਂਦੇ ਆ, ਭੈਣਾਂ ਦੇ ਵੀਰ ਮਰੀ ਜਾਂਦੇ, ਸੁਹਾਗਣਾਂ ਰੰਡੀਆਂ ਹੋਈ ਜਾਂਦੀਆਂ, ਉਹਨਾਂ ਦਾ ਕੀ ਫਾਇਦਾ ਦੱਸ। ਇਹ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇਹ ਮੁਹਿੰਮ ਚਲਾਈ ਹੈ ਤੇ ਬਹੁਤ ਹੀ, ਔਰ ਅਖਿਲ ਚੌਧਰੀ ਐਸਐਸਪੀ ਸਾਹਿਬ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਪ੍ਰਸ਼ਾਸਨ ਦਾ ਸਾਰੇ ਦਾ ਹੀ ਬਹੁਤ ਬਹੁਤ ਧੰਨਵਾਦ। ਜਦੋਂ ਦੀ ਅਸੀਂ ਇਹ ਮੁਹਿੰਮ ਚਲਾਈ, ਜੋ ਇਹ ਕਾਰਵਾਈ ਪਾਈ, ਅਸੀਂ ਪੋਸਟਰ ਲਵਾਏ ਆ, ਕੈਮਰੇ ਲਵਾਏ ਆ, ਕੈਮਰੇ ਵੀ ਉਹਨਾਂ ਨੇ ਲਵਾਏ ਆ ਜੋ ਇਹ ਕੰਮ ਕਰਦੇ ਸੀ।
ਇਹ ਮੁਕਤਸਰ ਪੁਲਿਸ ਸਾਥ ਦਿੰਦੀ ਹੈ ਜੇ ਕੋਈ ਅਗਰ ਕੋਈ ਨਸ਼ੇ ਸੌਦਾਗਰ ਨੂੰ ਫੜਾਉਣਾ ਹੋਵੇ?
ਮੁਕਤਸਰ ਪੁਲਿਸ ਪੂਰ ਹਾਂ, ਮੁਕਤਸਰ ਪੂਰ ਪੂਰਾ ਸਾਥ ਦਿੰਦੀ ਆ, ਪੂਰਾ ਆਉਂਦੇ ਆ। ਪਹਿਲਾਂ ਜਾ ਕੇ ਬਹੁਤ ਉਹ ਜਾਂਦੇ ਸੀ, ਗਾਂਹ ਜਾਂਦੇ ਸੀ, ਬਹੁਤ ਵੇਖਦੇ ਸੀ ਵੀ ਆਪਾਂ ਕੀ ਕਾਰਵਾਈ ਕਰਦੇ ਆ, ਪਰ ਹੁਣ ਸਾਨੂੰ ਪੁੱਛੇ ਤੋਂ ਬਿਨਾਂ ਗਾਂਹ ਪੁਲਿਸ ਨਹੀਂ ਜਾਂਦੀ। ਉਹ ਪਹਿਲਾਂ ਸਾਨੂੰ ਪੁੱਛਦੇ ਵੀ ਹਾਂ ਤੁਸੀਂ ਕਿਵੇਂ ਠੀਕ ਹੋ ਜਾਂ ਇੱਧਰ ਕੋਈ ਹੈਗਾ, ਪਰ ਅਸੀਂ ਆਨੇ ਵੀ ਨਹੀਂ ਇੱਧਰ ਹੈ ਨਹੀਂਗਾ, ਪਰ ਹੈ ਜੇ ਹੋਵੇ ਫਿਰ ਅਸੀਂ ਆਖੀਏ ਵੀ ਹੈਗਾ, ਪਰ ਜੋ ਸੀਗਾ ਹਜੇ, ਕਿਉਂਕਿ ਮੱਛੀ ਕਈ ਵਾਰੀ ਪਤਾ ਕੀ ਗੱਲ ਆ, ਪਾਣੀ ਪਾਣੀ ਪੀਂਦੀ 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 ਨਾ ਉਹ ਬਹੁਤ ਦੁਖੀ ਕਰਦੀ ਹੁੰਦੀ, ਪਰ ਉਹ ਮੱਛੀ ਨੂੰ ਅਸੀਂ ਪਕੜਨਾ, ਉਹ ਮੱਛੀ ਦਾ ਅਸੀਂ ਉਹ ਜਿਹਾ ਹਾਲ ਕਰਨਾ ਵੀ ਜਿਹੜਾ ਉਹ ਪਛਤਾਊਗੀ ਵੀ ਅਸੀਂ ਪੰਗਾ ਕਿਹਦੇ ਨਾਲ ਲਿਆ। ਸਾਰੇ ਮੁਹੱਲੇ ਵਾਲਿਆਂ ਨੇ ਉਸ ਮੱਛੀ ਨੂੰ, ਮੈਂ ਨਾ ਪੂਰਾ ਖੁਸ਼ ਹਾਂ ਜੀ।
ਖੁਸ਼ ਹੋ ਤੁਸੀਂ ਬਹੁਤ ਖੁਸ਼ ਹੋ ਨਸ਼ੇ?
ਤੇ ਜਿਹੜਾ ਮਤਲਬ ਕਿ ਸਰਕਾਰ ਨੇ ਨਸ਼ਿਆਂ ਵਿਰੁੱਧ ਜੋ ਵੀ ਉਪਰਾਲਾ ਕੀਤਾ ਜਾਂ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਹੈ ਨਾ ਜੀ, ਉਸ ਬਾਰੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਬਹੁਤ ਬਹੁਤ ਧੰਨਵਾਦ। ਅਸੀਂ ਇਹਨਾਂ ਦਾ ਸਾਥ ਦੇ ਰਹੇ ਹਾਂ ਜਿੰਨਾ ਵੀ ਸਰਕਾਰ ਦਾ ਹੋ ਸਕੇ, ਹੈ ਨਾ ਜੀ। ਵੀ ਜਿਹੜਾ ਵੀ ਆ ਸਾਡਾ ਮੁਹੱਲਾ ਅਜੇ ਕਲੋਨੀ ਜਾਂ ਵਗੈਰਾ, ਇਹਦੇ ਵਿੱਚ ਨਸ਼ਾ ਨਾ ਕੋਈ ਹੁਣ ਵਿਕ ਰਿਹਾ। ਪਹਿਲਾਂ ਜਾਂ ਹੁੰਦਾ ਸੀ ਇਹ ਕੰਮ, ਇਹ ਬੰਦ ਹੈ ਜੀ ਹੁਣ। ਹੁਣ ਬਹੁਤ ਵਧੀਆ ਮਤਲਬ ਸ਼ਾਂਤੀ ਹੈ ਜੀ। ਤੇ
ਪੋਸਟਰਾਂ ਤੇ ਕੈਮਰਿਆਂ ਦਾ ਫਾਇਦਾ ਹੋਇਆ ਕੋਈ?
ਹਾਂਜੀ ਹਾਂਜੀ, ਪੋਸਟਰਾਂ ਤੇ ਕੈਮਰਿਆਂ ਦਾ ਬਹੁਤ ਜ਼ਿਆਦਾ ਫਾਇਦਾ ਹੋਇਆ, ਕਿਉਂਕਿ ਸਾਡੇ ਦੋ ਤਿੰਨ ਪੋਸਟਰ ਲੱਗੇ ਆ ਗਲੀ ਦੇ ਵਿੱਚ, ਕੈਮਰੇ ਵੀ ਲੱਗੇ ਆ, ਉੱਧਰ ਵੀ ਲੱਗੇ, ਇੱਧਰ ਵੀ ਲੱਗੇ ਆ।
ਹੁਣ ਨਾ ਤਾਂ ਕੋਈ ਨਸ਼ਾ ਵੇਚਦਾ ਹੀ ਤੇ ਨਾ ਹੀ ਕੋਈ ਲੈਣ ਆਉਂਦਾ। ਜੇ ਲੈਣ ਵੀ ਆਉਂਦਾ ਤਾਂ ਅਸੀਂ ਉਹਨੂੰ ਵਾਪਸ ਕਰ ਦਿੰਦੇ ਹਾਂ ਭਾਈ।
ਮੁਕਤਸਰ ਪੁਲਿਸ ਜਿਹੜਾ ਸਾਥ ਦਿੰਦੀ ਹੈ ਤੁਹਾਡੇ ਕੋਲ?
ਹਾਂਜੀ, ਮੁਕਤਸਰ ਪੁਲਿਸ ਬਹੁਤ ਸਾਥ ਦੇ ਰਹੀ ਹੈ ਸਾਡਾ, ਵੀ ਚਲੋ ਕਦੋਂ ਵੀ ਫੋਨ ਅਸੀਂ ਕਰੀਏ ਜਾਂ ਕਿਵੇਂ ਵੀ, ਉਹ ਸਾਡੇ ਕੋਲੇ ਆਉਂਦੇ ਆ ਤੇ ਸਾਡੀ ਗੱਲਬਾਤ ਸੁਣਦੇ ਆ। ਉਸ ਤੋਂ ਬਾਅਦ ਅੱਗੇ ਆਮ ਪਬਲਿਕ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਜੀ ਵੀ ਜਿੱਥੇ ਵੀ ਕੋਈ ਵੀ ਨਸ਼ੇ ਦਾ ਗੜ੍ਹ ਬਣ ਰਿਹਾ ਜਾਂ ਕੋਈ ਵੀ ਨਸ਼ਾ ਵੇਚ ਰਿਹਾ, ਇਕੱਠ ਕਰਕੇ ਮੁਹੱਲੇ ਗਲੀ ਨਿਵਾਸੀ ਵਾਲੇ ਉਹਨੂੰ ਬੰਦੇ ਨੂੰ ਸੂਚ ਸੂਚਨਾ ਦਿਓ ਜਾਂ ਟਾਰਗੇਟ ਕੀਤਾ ਜਾਵੇ ਉਸ ਬੰਦੇ ਨੂੰ ਵੀ ਭਾਈ ਵੀ ਇਹ ਚੀਜ਼ ਬੰਦ ਕਰ ਦੇ, ਕਿਉਂਕਿ ਜਿਹੜੀ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਵੀ ਉਸ ਮੁਹਿੰਮ ਦੇ ਤਹਿਤ ਤੁਸੀਂ ਇਹ ਚੀਜ਼ਾਂ ਨੂੰ ਬੰਦ ਕਰ ਦਿਓ, ਬਹੁਤ ਵਧੀਆ ਰਹੂਗਾ।
ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨਹੀਂ ਤਾਂ ਤੁਹਾਡੇ 'ਤੇ ਕੋਈ ਕਾਰਵਾਈ ਹੋਊਗੀ, ਆਪਣਾ ਤੁਸੀਂ ਆਪ ਦਾ ਆਪ ਜ਼ਿੰਮੇਵਾਰ ਹੋਵੋਗੇ। ਬਸ ਇਹੀ ਕਹਿਣਾ ਚਾਹੁੰਦਾ ਆਮ ਪਬਲਿਕ ਨੂੰ ਵੀ ਜਿੰਨਾ ਵੀ ਹੋ ਸਕੇ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹੁੰਦਾ ਮੈਂ ਵੀ ਇਹ ਨਸ਼ੇ ਨੂੰ ਖਤਮ ਕਰ ਦਿਓ, ਕਿਉਂਕਿ ਨਸ਼ੇ ਦੀ ਜਿਹੜੀ ਨਸ਼ੇ ਕਰਕੇ ਨੌਜਵਾਨੀ ਖਤਮ ਹੋ ਗਈ ਹੈ ਨਾ, ਉਹਨੂੰ ਦੁਬਾਰਾ ਆਪਾਂ ਪੰਜਾਬ ਨੂੰ ਜਾਂ ਉਸ ਆਪਾਂ ਇਨਸਾਨਾਂ ਨੂੰ ਦੂਰੀ ਦਾ ਵਾਰ ਸੋਨੇ ਦੀ ਚਿੜੀ ਬਣਾ ਦੇਣਾ ਜੀ।
ਪੁਰਾਣਾ।